ਸਤਿਕਾਰਯੋਗ ਦੋਸਤੋ, ਅੱਜ ਆਪਾਂ ਖੇਤ ਆਏ ਹਾਂ ਗੇੜਾ ਫੇੜਾ ਮਾਰਨ। ਚਲੋ ਆਪਾਂ ਸੋਚਿਆ ਵੀ ਦੋ ਗੱਲਾਂ ਹੀ ਕਰ ਲਈਏ। ਨਵੀਆਂ ਨਵੀਆਂ ਪੰਚਾਇਤਾਂ ਬਣੀਆਂ ਤੇ ਤੀਹ ਤੀਹ ਪੈਂਤੀ ਪੈਂਤੀ ਲੱਖ ਲਾ ਕੇ ਸਰਪੰਚ ਬਣੇ ਆ, ਕੋਈ ਲੱਖ ਲੱਖ ਡੇਢ ਡੇਢ ਲੱਖ ਲਾ ਕੇ ਪੰਚ ਵੀ ਬਣੇ ਆ, ਤੇ ਬੜੇ ਲੋਕਾਂ ਨੂੰ ਸਬਜ਼ ਬਾਗ ਵਿਖਾਏ ਸੀ, ਬੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਤੇ ਸਰਪੰਚਾਂ ਨੂੰ ਇਹ ਵੀ ਸੀ ਵੀ ਬਣ ਗਏ ਤਾਂ ਬੜੀ ਕਮਾਈ ਕਰਾਂਗੇ। ਪਰ ਜਿੱਥੇ ਰਿਜ਼ਰਵ ਸਰਪੰਚ ਸੀ ਉੱਥੇ ਤਾਂ ਚਲੋ ਬਚਤ ਰਹੇਗੀ, ਤੇ ਜਿੱਥੇ ਜਨਰਲ ਸਰਪੰਚ ਸੀ ਉੱਥੇ ਤਾਂ ਤੀਹ ਤੀਹ ਪੈਂਤੀ ਪੈਂਤੀ ਲੱਖ ਆਮ ਹੀ ਲੱਗਿਆ। ਤੇ ਹੁਣ ਚਲੋ ਕਿਸੇ ਪਿੰਡ ਕੋਲੇ ਤਾਂ ਕੋਈ ਚਾਰ ਪੈਸੇ ਹੋਣੇ ਆ, ਕੋਈ ਜ਼ਮੀਨ ਜਮੂਨ ਹੋਣੀ ਹੈ ਪੰਚਾਇਤ ਦੀ, ਤੇ ਕਈ ਪਿੰਡ ਐਸੇ ਆ ਜਿਨ੍ਹਾਂ ਕੋਲੇ ਆਮਦਨ ਦਾ ਕੋਈ ਸਾਧਨ ਹੀ ਹੈ ਨਹੀਂ, ਤੇ ਉਹ ਹੁਣ ਵੇਖਦੇ ਆ ਵੀ ਸਾਨੂੰ ਕਿਸੇ ਪਾਸਿਓਂ ਕੋਈ ਗ੍ਰਾਂਟ ਆਵੇ ਤੇ ਅਸੀਂ ਕੋਈ ਕੰਮ ਚਲਾਈਏ ਤੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੀਏ, ਕੋਈ ਲੋਕਾਂ ਨੂੰ ਦੱਸੀਏ ਵੀ ਫਲਾਨਾ ਸਰਪੰਚ ਬਣਿਆ ਤੇ ਬੜੇ ਕੰਮ ਕਰੀ ਜਾਂਦਾ। ਉਹ ਸਰਕਾਰਾਂ ਦੇ, ਐਮਐਲਏਆਂ ਦੇ, ਮੰਤਰੀਆਂ ਦੇ ਮੂੰਹ ਕੰਨੀ ਵੇਖਦੇ ਆ ਵੀ ਆਉਣ ਚਾਰ ਛਿੱਲੜ ਤੇ ਚਲਾਈਏ। ਪਰ ਲੱਗਦਾ ਨਹੀਂ ਵੀ ਸਰਕਾਰ ਤੁਹਾਨੂੰ ਕੁਝ ਦੇ ਦੂਗੀ, ਕਿ ਉਹ ਸਰਕਾਰ ਤਾਂ ਆਪ ਭੁੱਖ ਨੰਗ ਨਾਲ ਘੁਲਦੀ ਹੈ। ਸਰਕਾਰ ਤਾਂ ਆਪ, ਜਿਵੇਂ ਤੁਸੀਂ ਸਰਕਾਰ ਦੇ ਮੂੰਹ ਵੱਲ ਵੇਹਣੇ ਆ, ਇਸੇ ਤਰ੍ਹਾਂ ਸਰਕਾਰ ਵੀ ਸੈਂਟਰ ਦੇ ਮੂੰਹ ਵੱਲ ਵੇਖਦਾ, ਕਿਉਂਕਿ ਵਿਰੋਧੀ ਸਰਕਾਰ ਹੋਣ ਕਰਕੇ ਸੈਂਟਰ ਇਹਨਾਂ ਦਾ ਆਰਡੀਐਫ ਵੀ ਰੋਕੀ ਬੈਠਾ, ਜੀਐਸਟੀ ਵੀ ਰੋਕੀ ਬੈਠਾ, ਹੋਰ ਵੀ ਵਿਤਕਰਾ ਕਰਦਾ ਹੈ। ਤੇ ਪੰਜਾਬ ਦੇ ਵਿੱਚ ਇੰਨੀ ਆਮਦਨ ਹੈ ਨਹੀਂ, ਕਿਉਂਕਿ ਜਿਹੜਾ ਪਹਿਲੀਆਂ ਸਰਕਾਰਾਂ ਨੇ ਕਰਜ਼ਾ ਚੜਾਇਆ, ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਭਗਵੰਤ ਮਾਨ ਲੈ ਕੇ ਆਇਆ ਸੀ ਜਦੋਂ ਮੁੱਖ ਮੰਤਰੀ ਬਣਿਆ, ਪਿਛਲੀਆਂ ਸਰਕਾਰਾਂ ਦਾ ਜਿਹੜਾ ਚੜਿਆ ਹੋਇਆ ਸੀ, ਤੇ ਤਿੰਨ ਲੱਖ ਕਰੋੜ ਰੁਪਏ ਦੀਆਂ ਉਹਨੇ ਕਿਸ਼ਤਾਂ ਵੀ ਲਾਉਣੀਆਂ, ਮੂਲ ਵੀ ਲਾਉਣਾ, ਵਿਆਜ ਵੀ ਲਾਉਣਾ, ਤੇ ਉਹਨੇ ਅਗਾਂਹ ਅੱਗੇ ਵਿਕਾਸ ਵੀ ਕਰਨਾ ਹੈ, ਤੇ ਫਿਰ ਇਹ ਕਰਜ਼ੇ ਲਾਹੁਣ ਵਾਸਤੇ ਅੱਗੇ ਕਰਜ਼ਾ ਫੇਰ ਲੈਣਾ ਪੈਂਦਾ। ਤੇ ਹੁਣ ਚਾਰ ਲੱਖ ਕਰੋੜ ਰੁਪਈਆ ਕਰਜ਼ਾ ਹੋ ਗਿਆ ਪੰਜਾਬ ਸਿਰ, ਵੀ ਲੱਖ ਕਰੋੜ ਹੋਰ ਆ ਢਾਈ ਸਾਲਾਂ 'ਚ ਹੀ ਵਧ ਗਿਆ, ਤੇ ਜਦੋਂ ਪੂਰੇ ਪੰਜ ਸਾਲ ਹੋ ਗਏ ਤੇ ਉਦੋਂ ਕਿੰਨਾ ਹੋ ਜਾਊਗਾ? ਅਗਲੀ ਸਰਕਾਰ ਨੂੰ ਫੇਰ ਸਿਆਪਾ ਪੈ ਜਾਣਾ, ਕਿਉਂਕਿ ਉਹਨੇ ਵੀ ਉਹ ਕਰਜ਼ਾ ਲਾਹੁਣਾ, ਕਿਸ਼ਤਾਂ ਲਾਹੁਣੀਆਂ, ਵਿਆਜ ਲਾਹੁਣਾ।
ਤੇ ਇਹ ਕੰਮ ਜਿਹੜਾ ਇਸੇ ਤਰ੍ਹਾਂ ਹੀ ਚੱਲੀ ਜਾਣਾ, ਨਾ ਕਿਸੇ ਨੇ ਕੁਝ ਕਰਨਾ ਨਾ ਕਰਾਉਣਾ। ਕਹਿ ਦਿੰਦੇ ਵੀ ਬੜੇ ਪ੍ਰੋਜੈਕਟ ਲਿਆਵਾਂਗੇ, ਰੁਜ਼ਗਾਰ ਦੇਵਾਂਗੇ। ਰੁਜ਼ਗਾਰ ਕਾਹਦੇ ਨਾਲ ਦਿਓਗੇ? ਤਨਖਾਹ ਵਾਸਤੇ ਤਾਂ ਪੈਸਾ ਹੈ ਨਹੀਂ। ਪ੍ਰੋਜੈਕਟ ਜਿਹੜੇ ਇੱਥੇ ਸੀਗੇ ਉਹ ਵੀ ਉਦੋਂ ਖਾੜਕੂਵਾਦ ਵੇਲੇ ਸਾਰੇ ਪੱਟ-ਪੁੱਟ ਕੇ ਲੈ ਗਏ ਤੇ ਉਦੋਂ ਬਾਅਦ ਕੋਈ ਪ੍ਰੋਜੈਕਟ ਇੱਥੇ ਆਇਆ ਹੀ ਨਹੀਂ। ਜੇ ਆਇਆ ਕੋਈ ਤਾਂ ਰੁਕਿਆ ਪਿਆ, ਕੋਈ ਚੱਲਿਆ ਹੀ ਨਹੀਂ। ਨਾ ਕੋਈ ਇੱਥੇ ਪੰਜਾਬ ਚ ਆਉਣ ਨੂੰ ਤਿਆਰ ਹੈ ਵੀ ਇਹਨਾਂ ਨੂੰ ਕੋਈ ਚਾਰ ਛਿੱਲੜ ਆਮਦਨ ਬਣ ਜੇ। ਹੁਣ ਜਿਹੜੇ ਇਹ ਸਰਪੰਚ ਬਣੇ ਆ, ਇਹ ਇਹਨਾਂ ਨੇ ਹਰੇਕ ਨੇ ਮਤੇ ਪਾਉਣੇ ਸ਼ੁਰੂ ਕਰਤੇ। ਲਓ ਜੀ, ਮਤਾ ਪਾਤਾ, ਫਲਾਨੀ ਪੰਚਾਇਤ ਬੜੀ ਚੰਗੀ ਹੈ, ਮਰਗ ਤੇ ਭੋਗਾਂ ਤੇ ਸਿਰਫ ਦਾਲ ਰੋਟੀ ਖਵਾਉਣੀ ਹੈ, ਹੋਰ ਕੋਈ ਮਠਿਆਈ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ ਕਰਨਾ। ਬੱਲੇ ਵੀ ਬੱਲੇ, ਕਹਿ ਦਿੰਦੇ ਆ ਵੀ ਆਹ ਤਾਂ ਬਹੁਤ ਵਧੀਆ ਪੰਚਾਇਤ ਨੇ ਮਤਾ ਪਾਇਆ। ਫਿਰ ਕਹਿ ਦਿੰਦੇ ਆ ਵੀ ਡੀਜੇ ਜਿਹੜਾ ਦਸ ਵਜੇ ਤੋਂ ਬਾਅਦ ਨਹੀਂ ਲਾਉਣਾ, ਵੀ ਬੜਾ ਚੰਗਾ ਪੰਚਾਇਤ ਨੇ ਬਹੁਤ ਸੋਹਣਾ ਕੰਮ ਕਰਤਾ। ਚਿੱਟਾ ਤੇ ਹੋਰ ਕੋਈ ਨਸ਼ਾ ਹੈ, ਇਹ ਸਾਰਾ ਬੰਦ। ਹੋਕੇ ਦਵਾ ਦਿੰਦੇ ਆ ਗੁਰਦੁਆਰਿਆਂ ਦੇ ਵਿੱਚ ਜਾ ਕੇ ਵੀ ਸਰਪੰਚ ਸਾਹਿਬ ਨੇ ਤੇ ਪੰਚਾਇਤ ਨੇ ਇਹ ਬੇਨਤੀ ਕੀਤੀ ਹੈ ਵੀ ਚਿੱਟਾ ਤੇ ਹੋਰ ਨਸ਼ੇ ਜਿਹੜੇ ਜੇ ਕੋਈ ਵੇਚਦਾ ਫੜਿਆ ਗਿਆ ਤੇ ਉਹਨੂੰ ਬਖਸ਼ਣਾ ਨਹੀਂ ਅਸੀਂ। ਤੇ ਫਿਰ ਮਤਾ ਪਾ ਦਿੰਦੇ ਆ ਵੀ ਕੋਈ ਉਹਦੀ ਜ਼ਮਾਨਤ ਨਹੀਂ ਕਰਾਊਗਾ ਨਸ਼ੇ ਵਾਲੇ ਦੀ। ਅੱਛਾ, ਖੁਸਰਿਆਂ ਦੀ ਵਧਾਈ ਬੰਨ੍ਹਤੀ ਜੀ, ਐਸਸੀ ਵਾਸਤੇ ਇੱਕੀ ਸੌ ਤੇ ਜਨਰਲ ਵਾਸਤੇ ਇਕੱਤੀ ਸੌ, ਉਹਦਾ ਮਤਾ ਪਾਤਾ ਵੀ ਉਹ ਬੰਨ੍ਹਤੀ। ਕੋਈ ਵੀ ਚੋਰ ਜਾਂ ਨਸ਼ੇ ਵਾਲੇ ਦੀ ਕਹਿੰਦੇ ਮਦਦ ਨਹੀਂ ਕਰੂਗਾ। ਅੱਛਾ, ਹੁਕਮ ਸੁਣਾਤਾ ਤੁਹਾਡਾ। ਵੀ ਇਹ ਤਾਂ ਗੱਲਾਂ ਪਹਿਲਾਂ ਹੀ ਸਾਰੀਆਂ ਚੱਲਦੀਆਂ, ਸੰਵਿਧਾਨ ਦੇ ਵਿੱਚ ਵੀ ਇਹ ਤਾਂ ਲਿਖਿਆ ਹੈ। ਫੇਰ ਕਹਿ ਦਿੰਦਾ ਜੀ ਗਰੀਬ ਕੁੜੀ ਦੇ ਵਿਆਹ ਤੇ ਸ਼ਗਨ ਜਿਹੜਾ ਉਹ ਅਸੀਂ ਪੰਚਾਇਤ ਵੱਲੋਂ ਇੱਕੀ ਹਜ਼ਾਰ ਰੁਪਏ ਦੇਵਾਂਗੇ। ਤੇ ਦੇਣਾ ਲੈਣਾ ਕਿਹਨੇ ਸੀ? ਕਿਉਂਕਿ ਹੈ ਹੀ ਕੁਛ ਨਹੀਂ ਪੰਚਾਇਤਾਂ ਕੋਲ। ਕੀ ਹੈ ਪੰਚਾਇਤਾਂ? ਜਿੱਥੇ ਕੋਈ ਚਾਰ ਛਿੱਲੜ ਹੈਗੇ ਉਹ ਲਾਈ ਲੂਈ ਜਾਂਦੀਆਂ, ਪੰਚਾਇਤੀ ਪੰਚੂਤੀ ਜ਼ਮੀਨ ਜਾਂ ਕੋਈ ਹੋਰ ਕਾਹੇ ਦੀ ਆਮਦਨ ਹੈ, ਕੋਈ ਕਿਸੇ ਦੁਕਾਨਾਂ ਦੁਕਾਨਾਂ ਪਈਆਂ। ਤੇ ਜਿਨ੍ਹਾਂ ਕੋਲ ਹੈ ਹੀ ਕੁਛ ਨਹੀਂ, ਉਹ ਝਾਕ ਉੱਤੋਂ ਕਰਦੇ ਆ, ਉਧਰ ਸਰਕਾਰ ਕੋਲੇ ਕੁਛ ਨਹੀਂ। ਤੇ ਫੇਰ ਪੰਚਾਇਤਾਂ ਕਰਨ ਕੀ? ਹੁਣ ਬਣ ਤਾਂ ਗਏ ਤੇ ਪੱਲੇ ਪੁੱਲੇ ਕੁਛ ਹੈ ਨਹੀਂ ਵਿਚਾਰਿਆਂ ਦੇ। ਇੰਨਾ ਵੀ ਸਰਪੰਚ ਸਾਹਿਬ ਆਖ ਕੇ ਜ਼ਰੂਰ ਬੁਲਾ ਦਿੰਦੇ ਆ, ਮੈਂਬਰ ਸਾਹਿਬ, ਸਰਪੰਚ ਸਾਹਿਬ, ਸਾਹਿਬ ਜ਼ਰੂਰ ਨਾਲ ਲੱਗ ਗਿਆ। ਤੇ ਹੋਰ ਕੰਮ ਕੁੰਮ ਦਾ ਤਾਂ ਜਿਹੜਾ ਇਹ ਵਾਹਿਗੁਰੂ ਦਾ ਨਾਂ ਹੀ ਹੈ। ਕਈ ਪਿੰਡਾਂ ਦੇ ਵਿੱਚ ਕੰਮ ਜਿੱਥੇ ਚੱਲਦੇ ਆ, ਉੱਥੇ ਕੋਈ ਉਹਨਾਂ ਨੂੰ ਆਪਦੀ ਆਮਦਨ ਆ, ਪਿੰਡ ਦੀ ਆਮਦਨ ਆ, ਕੋਈ ਉਹਨਾਂ ਨੂੰ ਉੱਥੇ ਕੋਈ ਦੁਕਾਨਾਂ ਦੀ ਆਮਦਨ, ਕੋਈ ਪੰਚਾਇਤੀ ਜ਼ਮੀਨ ਦੀ ਆਮਦਨ। ਤੇ ਜਿਨ੍ਹਾਂ ਕੋਲੇ ਹੈ ਨਹੀਂ, ਉਹਦੇ ਕੋਲ ਕੁਝ ਵੀ ਨਹੀਂ। ਨਾ ਉੱਤੋਂ ਕੋਈ ਪੈਸਾ ਆਉਣਾ ਹੈ, ਨਾ ਕਿਸੇ ਨੂੰ ਕੋਈ ਗ੍ਰਾਂਟ ਮਿਲਣੀ ਹੈ। ਹੁਣ ਆਹ ਰੇਤਾ ਰੂਤਾ ਵੇਖ ਲਓ ਵੀ ਪੰਜ ਰੁਪਏ ਫੁੱਟ ਕਰ ਦਿਆਂਗੇ ਜੀ, ਪੰਜਾਹ ਰੁਪਏ ਫੁੱਟ ਇਹ ਮਿਲੀ ਜਾਂਦਾ। ਕਿਹੜੀ ਚੀਜ਼ ਮੈਨੂੰ ਦੱਸ ਦਿਓ ਵੀ ਕਿਹੜੀ ਚੀਜ਼ ਸਸਤੀ ਹੋਈ ਹੈ? ਅਸੀਂ ਮਾਈਨਿੰਗ ਚੋਂ ਪੈਸਾ ਕਮਾਵਾਂਗੇ, ਅਸੀਂ ਐਕਸਾਈਜ਼ ਚੋਂ ਪੈਸਾ ਕਮਾਵਾਂਗੇ, ਅਸੀਂ ਭ੍ਰਿਸ਼ਟਾਚਾਰ ਬੰਦ ਕਰ ਦਿਆਂਗੇ, ਅਸੀਂ ਅਸ਼ਟਾਮ ਡਿਊਟੀ ਤੋਂ ਪੈਸਾ ਕਮਾਵਾਂਗੇ, ਵੀ ਹਰ ਪਾਸੇ ਜਿਹੜਾ ਵੀ ਪੈਸਾ ਅਸੀਂ ਨੇਰੀਆਂ ਲਿਆ ਦਿਆਂਗੇ। ਤੇ ਫਿਰ ਉਹ ਕਿੱਧਰ ਗਏ ਵਾਅਦੇ, ਕਿੱਧਰ ਗਿਆ ਪੈਸਾ? ਇਹ ਵੱਸ ਦੀ ਗੱਲ ਹੀ ਨਹੀਂ ਕਿਸੇ ਦੇ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ, ਸਰਕਾਰਾਂ ਤਾਂ ਸਿਰਫ ਆਪਦਾ ਟਾਈਮ ਟਪਾਉਂਦੀਆਂ ਤੇ ਬਸ ਆਪਦੀਆਂ ਤਨਖਾਹ ਤਨਖਾਹ ਵਧਾਉਂਦੀਆਂ ਤੇ ਆਪਦੇ ਘਰ ਭਰਦੀਆਂ, ਤੇ ਲੋਕਾਂ ਨਾਲ ਕੋਈ ਸਰੋਕਾਰ ਨਹੀਂ, ਕਿਉਂਕਿ ਇੰਨਾ ਇੰਨਾ ਕਰਜ਼ਾ ਚੜ੍ਹਾ ਕੇ ਅਗਲੇ ਨੂੰ ਫੜਾ ਦੇਣਾ ਵੀ ਲੈ ਭਾਈ ਹੁਣ ਤੂੰ ਲਾਹੀ ਚੱਲ ਤੇ ਅਸੀਂ ਤੈਨੂੰ ਨਿੰਦਾਂਗੇ ਵੀ ਤੂੰ ਕੀਤਾ ਕੁਛ ਨਹੀਂ। ਤੇ ਉਹ ਲਾਵੇ ਕਾਹਦੇ ਨਾਲ? ਆਮਦਨ ਦਾ ਉਹਦੇ ਕੋਲ ਕੋਈ ਸਾਧਨ ਨਹੀਂ, ਉਹ ਹੋਰ ਕਰਜ਼ਾ ਚੱਕ ਲੈਂਦਾ ਤੇ ਚਲੋ ਜੀ ਲਾਹੁਣਾ ਸ਼ੁਰੂ ਕਰ ਦਿੰਦਾ। ਉਹ ਕਰਜ਼ਾ ਲਾਹੁਣ ਵਾਸਤੇ ਕਰਜ਼ਾ ਚੱਕਣਾ ਪੈਂਦਾ। ਤੇ ਇਹਦੇ 'ਚ ਹੁਣ ਭਗਵੰਤ ਮਾਨ ਦਾ ਵੀ ਕੋਈ ਨਾ ਕਸੂਰ, ਜੇ ਵਾਅਦੇ ਵੂਦੇ ਕੀਤੇ ਉਹਨੇ ਮਾੜੇ ਕੀਤੇ, ਵੈਸੇ ਇਹਨੂੰ ਪਤਾ ਸੀ ਸਾਰਾ ਵੀ ਨਹੀਂ ਕੁਛ ਹੋਣਾ। ਤੇ ਹੁਣ ਉਹਨੂੰ ਆਪਾਂ ਉਹਨੂੰ ਕਹੀ ਜਾਈਏ ਵੀ ਤੂੰ ਐ ਨਹੀਂ ਕਰਦਾ, ਤੂੰ ਐ ਨਹੀਂ ਕਰਦਾ, ਵਸ ਵਸ ਉਹਦੇ ਵੀ ਕੁਛ ਹੈ ਨਹੀਂ, ਉੱਤੋਂ ਸੈਂਟਰ ਵੀ ਨਹੀਂ ਉਹਦੀ ਗੱਲ ਸੁਣਦਾ। ਜੇ ਕੋਈ ਹੋਰ ਸਰਕਾਰ ਬਣ ਜੂਗੀ ਤੇ ਉਹਦਾ ਵੀ ਆਹੀ ਹਾਲ ਹੋਣਾ। ਅੱਗੇ ਕੈਪਟਨ ਸਰਕਾਰ ਵੇਲੇ ਵੀ ਇਹੀ ਕੁਛ ਰਿਹਾ। ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਕਰਜ਼ੇ ਚੜ੍ਹਦੇ ਰਹੇ ਆ। ਇਸ ਕਰਕੇ ਮਤਲਬ ਇਹ ਕੁਛ ਵੀ ਨਹੀਂ ਹੋਣਾ। ਤੇ ਜਿਹੜਾ ਹੱਥ ਘੁੱਟ ਕੇ ਚੱਲੂਗਾ, ਸਮੇਂ ਦੇ ਮੁਤਾਬਕ ਚੱਲੂਗਾ, ਚੰਗਾ ਰਹੂਗਾ, ਤੇ ਜਿਹੜਾ ਫਿਰ ਗੁਰਸ਼ਾਲੇ ਉਡਾਊਗਾ ਤੇ ਉਹਨੇ ਬਰਬਾਦ ਹੋਣਾ ਹੀ ਹੋਣਾ।